ਅੱਛਾ ਦੀਪਕ ਜੀ, ਹੁਣ ਗੱਲ ਕਰੀਏ ਕਿ ਕੰਗਨਾ ਰਣੌਤ ਜਿਹੜੇ ਹੁਣੇ ਹੀ ਜੋ ਇਲੈਕਸ਼ਨ ਹੋਇਆ ਉਹਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਬਣੇ ਹਿਮਾਚਲ ਤੋਂ। ਕੰਗਨਾ ਰਣੌਤ ਪਹਿਲਾਂ ਵੀ ਆਪਣੀਆਂ ਬੇਤੁਕੀਆਂ ਟਿੱਪਣੀਆਂ ਕਰਕੇ ਖਬਰਾਂ ਦੇ ਵਿੱਚ ਬਣੇ ਰਹੇ, ਪਰ ਜਿਹੜੀ ਹੁਣ ਬੇਤੁਕੀ ਟਿੱਪਣੀ ਕੀਤੀ ਆ ਉਹ ਸਰਕਾਰ ਵਾਸਤੇ ਸਿਰਦਰਦੀ ਬਣ ਗਈ, ਇਸ ਹੱਦ ਤੱਕ ਕਿ ਬੀਜੇਪੀ ਨੇ ਕਹਿ ਦਿੱਤਾ ਕਿ ਪਾਰਟੀ ਦੀ ਪਾਲਿਸੀ ਕੀ ਹੈ ਉਹਦੇ ਉੱਪਰ ਟਿੱਪਣੀ ਕਰਨ ਦਾ ਅਧਿਕਾਰ ਕੰਗਨਾ ਰਣੌਤ ਕੋਲ, ਉਹਨਾਂ ਦੀ ਆਪਣੀ ਮੈਂਬਰ ਆਫ ਪਾਰਲੀਮੈਂਟ ਕੋਲ ਨਹੀਂ ਹੈ।
ਜਿੱਦਾਂ ਹੀ ਕੰਗਨਾ ਰਣੌਤ ਦੇ ਕਿਸਾਨ ਅੰਦੋਲਨ ਨੂੰ ਲੈ ਕੇ ਇੱਕ ਇੰਟਰਵਿਊ ਦੇ ਦੌਰਾਨ ਇਹ ਬੋਲ ਆਏ ਕਿ ਉੱਥੇ ਤਾਂ ਰੇਪ ਹੋ ਰਹੇ ਸੀ, ਉੱਥੇ ਤਾਂ ਕਤਲ ਕੀਤੇ ਜਾ ਰਹੇ ਸੀ, ਉਹ ਤਾਂ ਬੰਗਲਾਦੇਸ਼ ਵਰਗੀ ਸਕੀਮ ਘੜੀ ਬੈਠੇ ਸੀ, ਉਹ ਅੰਜਾਮ ਹੋਣ ਵਾਲਾ ਸੀ।
ਹੂੰ
ਸੋ ਕਈ ਮੀਡੀਆ ਨੇ ਚਲਾਇਆ ਕਿ ਕੰਗਨਾ ਰਣੌਤ ਦੇ ਬੋਲ ਵਿਗੜੇ, ਹੈ ਨਾ, ਕਿ ਵਿਗੜੇ ਬੋਲ।
ਹੂੰ
ਮਤਲਬ ਮੈਨੂੰ ਲੱਗਿਆ ਕਿ ਬੋਲ ਵਿਗੜੇ ਥੋੜਾ, ਨਹੀਂ ਤਾਂ ਬੋਲ ਵਿਗੜੇ ਹੋਏ ਹੀ ਨੇ।
ਹੂੰ
ਸੋ ਉਹ ਤਾਂ ਪਹਿਲਾਂ ਤੋਂ ਹੀ ਵਿਗੜੇ ਬੋਲਾਂ ਨਾਲ ਸੰਬੋਧਨ ਕਰਦੀ ਹੈ, ਮਤਲਬ ਉਹਦੇ ਕਾਲੇ ਬੋਲ ਹਮੇਸ਼ਾ ਨਿਕਲੇ ਨੇ। ਪਰ ਹੁਣ ਉਹ ਕੱਲੀ ਕੰਗਨਾ ਰਣੌਤ ਨਹੀਂ ਹੈਗੀ, ਹੁਣ ਉਹ ਲੋਕ ਸਭਾ ਮੈਂਬਰ ਹੈ, ਮੈਂਬਰ ਪਾਰਲੀਮੈਂਟ ਹੈ, ਤੇ ਉਸ ਨੂੰ ਘੱਟੋ ਘੱਟ ਇੰਨੀ ਤਾਂ ਲਿਆਕਤ, ਇੰਨੀ ਸਮਝ ਤਾਂ ਹੋਣੀ ਚਾਹੀਦੀ।
ਜੀ। ਹੂੰ
ਬੀਜੇਪੀ ਆਰਐਸਐਸ ਉਹ ਆਪਣੇ ਵਰਕਰਾਂ ਨੂੰ, ਆਪਣੇ ਨੁਮਾਇੰਦਿਆਂ ਨੂੰ ਟ੍ਰੇਨਿੰਗ ਦੇ ਕੇ ਲਿਆਉਂਦੀ ਹੈ ਬਾਇਆ ਸੰਘ,
ਹੂੰ
ਤੇ ਪਰ ਆ ਜਿਹੜਾ ਬਾਹਰੋਂ ਪ੍ਰੋਡਕਟ ਲਿਆਉਂਦੇ ਨੇ ਨਾ, ਇਹ ਉਹਦਾ ਨਤੀਜਾ ਕਿ ਜੇ ਤੁਸੀਂ ਐ ਪੈਰਾਸ਼ੂਟੀ ਲਿਆਉਂਗੇ।
ਹੂੰ
ਮੈਂ ਕਹਿੰਦਾ ਸੰਘ ਦੀ ਪਾਲਿਸੀ ਨਾਲ ਆਪਾਂ ਸਹਿਮਤ ਹੈ ਜਾਂ ਨਹੀਂ ਆ, ਦੇਸ਼ ਸਹਿਮਤ ਹੈ ਜਾਂ ਨਹੀਂ ਹੈ, ਵੱਖਰੀ ਗੱਲ ਹੈ, ਪਰ ਅਗਲਿਆਂ ਦੀ ਇੱਕ ਲੀਕ ਤਾਂ ਹੈ, ਇੱਕ ਲਾਈਨ ਤਾਂ ਹੈ।
ਜੀ।
ਇਹ ਬਿਨਾਂ ਲਾਈਨ ਵਾਲੇ ਜਦੋਂ ਅੰਦਰ ਦਾਖਲ ਹੋਣਗੇ ਤਾਂ ਫਿਰ ਉਹ ਵੀ ਦੁਖੀ ਨੇ ਤੇ ਦੇਸ਼ ਵੀ ਦੁਖੀ ਹੈ।
ਜੀ।
ਹੁਣ ਅੱਜ ਆਮ ਜਨਤਾ ਨਾਲੋਂ, ਕਿਸਾਨ ਜਥੇਬੰਦੀਆਂ ਨਾਲੋਂ ਜੇ ਦੁਖੀ ਹੈ ਤਾਂ ਭਾਜਪਾ ਹੈ, ਕਿਉਂਕਿ ਉਹਨੂੰ ਪਹਿਲਾਂ ਹੀ ਕੁਰਸੀ ਹਿਲਦੀ ਲੱਗਦੀ ਸੀ ਹਰਿਆਣੇ ਦੀ, ਹੁਣ ਤਾਂ ਉਹਨੂੰ ਲੱਗਿਆ ਕਿ ਲੈ ਵੀ ਪਾਵਾ ਤੋੜਤਾ ਇੱਕ ਤਾਂ ਇਹਨੇ।
ਜੀ।
ਸੋ ਹੁਣ ਭਾਜਪਾ ਲਈ ਬੈਰੀਗੇਟ ਖੜੇ ਕਰਤੇ ਹਰਿਆਣੇ ਦੇ ਵਿੱਚ ਕੰਗਨਾ ਰਣੌਤ ਨੇ।
ਜੀ।
ਔਰ ਬਸ਼ਰਮੀ ਦੀ ਹੱਦ ਦੇਖੋ ਕਿ ਉਹ ਕਹਿੰਦੀ ਜੀ ਕਿ ਕਿਸਾਨ ਅੰਦੋਲਨ ਦੇ ਦੌਰਾਨ ਬਕਾਇਦਾ ਤੌਰ ਤੇ ਬੰਗਲਾਦੇਸ਼ ਵਾਲੀ ਰਣਨੀਤੀ ਘੜ ਲਈ ਗਈ ਸੀ, ਮਤਲਬ ਪੀਐਮ ਨੂੰ ਭੱਜਣਾ ਪੈਣਾ ਸੀ, ਕਬਜ਼ਾ ਹੋ ਜਾਣਾ ਸੀ ਉੱਥੇ, ਉਹਨੇ ਸ਼ਰਨ ਫਿਰ ਬੰਗਲਾਦੇਸ਼ ਜਾ ਕੇ ਲੈਣੀ ਪੈਣੀ ਸੀ ਮੈਨੂੰ ਲੱਗਦਾ।
ਹੂੰ ਹੂੰ ਹੂੰ
ਜੇ ਹੁਣ ਉਹ ਇੱਥੇ ਆ ਕੇ ਲੈ ਰਹੀ ਹੈ, ਫਿਰ ਇੱਥੇ ਵਾਲੇ ਨੂੰ ਉੱਥੇ ਲੈਣੀ ਪੈਣੀ ਸੀ, ਪਤਾ ਨਹੀਂ।
ਹੂੰ ਹੂੰ
ਜੇ ਇੱਥੇ ਤੱਕ ਸਾਜ਼ਿਸ਼ ਸੀ ਤੇ ਫਿਰ ਕੰਗਣਾ ਜਾਂ ਉਹਦੀ ਪਾਰਟੀ ਨੇ ਹੁਣ ਤੱਕ ਉਹ ਬੰਦੇ ਚੱਕੇ ਕਿਉਂ ਨਹੀਂ ਜਿਨ੍ਹਾਂ ਨੇ ਸਾਜ਼ਿਸ਼ ਘੜੀ ਸੀ?
ਜੀ। ਹੂੰ
ਇਹ ਬੇਨਕਾਬ ਕਿਉਂ ਨਹੀਂ ਕੀਤਾ?
ਹੂੰ
ਤੇ ਅੱਜ ਦੇਸ਼ ਦੇ ਵਿੱਚ ਕੋਈ ਵਿਅਕਤੀ ਕਿਸੇ ਤਰ੍ਹਾਂ ਦੀ ਸਰਕਾਰੀ ਸਿਸਟਮ ਤੇ ਕਿਸੇ ਪਹਿਲੂ ਤੇ ਕੋਈ ਇਹੋ ਜਿਹੀ ਟਿੱਪਣੀ ਕਰ ਦੇਵੇ, ਜਦ ਏਜੰਸੀਆਂ ਵਾਲੇ ਆ ਜਾਂਦੇ ਕਿ ਵੀ ਕਿਹੜੇ ਹਵਾਲੇ ਨਾਲ ਬੋਲਿਆ ਭਾਈ, ਕਿਹੜੇ ਸਬੂਤ ਨੇ, ਕਿਹੜੇ ਤੱਥ ਨੇ।
ਜੀ।
ਹੁਣ ਕੰਗਣਾ ਨੂੰ ਪੁੱਛਣਾ ਚਾਹੀਦਾ ਕਿ ਉਹਦੇ ਕੋਲ ਕੀ ਜਾਣਕਾਰੀ ਸੀ ਕਿ ਬੰਗਲਾਦੇਸ਼ ਵਰਗੀ ਤਿਆਰੀ ਹੋ ਗਈ ਸੀ, ਜਾਂ ਕਿਹੜੇ ਕਿਹੜੇ ਨਾਲ ਰੇਪ ਹੋਇਆ, ਉਹਦੇ ਕੋਲ ਕਿਹੜੀ ਜਾਣਕਾਰੀ ਹੈ, ਕਿਹਨਾਂ ਕਿਹਨਾਂ ਨੂੰ ਮਾਰ ਕੇ ਟੰਗਤਾ। ਜਿਹੜਾ ਇੱਕ ਕਤਲ ਵਾਲਾ ਮਾਮਲਾ ਵੀ ਆਇਆ ਸੀਗਾ ਕਿ ਉਹ ਬੰਦਾ ਮਾਰ ਕੇ ਟੰਗਿਆ ਗਿਆ ਜੀ ਉੱਥੇ, ਤੇ ਉਹਦਾ ਵੀ ਖੁਲਾਸਾ ਹੋ ਗਿਆ ਸੀ ਕਿ ਰੋਟੀ ਉਹ ਬੀਜੇਪੀ ਲੀਡਰਾਂ ਨਾਲੇ ਖਾ ਰਹੀ ਸੀ।
ਹੂੰ ਜੀ।
ਸੋ ਰਾਜ ਤਾਂ ਉਹ ਵੀ ਖੁੱਲ ਗਿਆ ਸੀਗਾ।
ਜੀ।
ਸੋ ਇਸ ਲਈ ਕੰਗਣਾ ਦੀ ਬੋਲੀ ਨੇ ਭਾਜਪਾ ਨੂੰ, ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਇੱਕੋ ਸਮੇਂ ਕਿੰਨਾ ਕੁਝ ਵਾਪਰ ਰਿਹਾ ਹੈ।
ਹੂੰ
ਕੀ ਇਹ ਕੰਗਣਾ ਨੇ ਆਪ ਮੁਹਾਰੇ ਬੋਲਿਆ ਜਾਂ ਇੱਕ ਕੜੀ ਦੇ ਵਿੱਚ ਫੇਰ ਕਿਸਾਨ ਅੰਦੋਲਨ ਨੂੰ ਦੁਬਾਰਾ ਬਦਨਾਮ ਕਰਕੇ ਕਿਸੇ ਇੱਕ ਧਿਰ ਦੀਆਂ ਵੋਟਾਂ ਲੈਣ ਦੀ ਵੀ ਕੋਈ ਸਾਜ਼ਿਸ਼ ਤਾਂ ਨਹੀਂ?
ਹੂੰ
ਬੇਸ਼ੱਕ ਬੀਜੇਪੀ ਨੇ ਇਸ ਨੂੰ ਲੰਬੀ ਮਾਰ ਵਜੋਂ ਦੇਖਦਿਆਂ ਕੇਂਦਰੀ ਟੀਮ ਨੇ ਪਾਸਾ ਪਲਟ ਲਿਆ, ਪਰ ਮੈਨੂੰ ਯਾਦ ਆ ਰਿਹਾ ਦੋ ਦਿਨ ਪਹਿਲਾਂ ਰਵਨੀਤ ਬਿੱਟੂ ਕਾਗਜ਼ ਦਾਖਲ ਕਰਨ ਲੱਗੇ ਵੀ ਇਸੇ ਕਿਸਾਨ ਅੰਦੋਲਨ ਤੇ ਹਮਲਾ ਕਰ ਰਿਹਾ ਸੀ।
ਜੀ।
ਰਵਨੀਤ ਬਿੱਟੂ ਤਾਂ ਇਹੀ ਕਹਿ ਰਿਹਾ ਸੀ ਨਾ ਕਿ ਇਹ ਬੰਬ ਲੈ ਕੇ ਜਾਣਗੇ ਜੀ, ਇਹ ਤਲਵਾਰਾਂ ਲੈ ਕੇ ਜਾਣਗੇ ਜੀ, ਇਹ ਟਰੈਕਟਰ ਲੈ ਕੇ ਜਾਣਗੇ, ਜਾਣ ਨਹੀਂ ਦੇਣੇ ਅਸੀਂ।
ਹੂੰ
ਤੇ ਅੱਜ ਕੰਗਣਾ।
ਹੂੰ
ਸੋ ਇਸ ਲਈ ਹੁਣ ਕੀ ਪੰਜਾਬ ਸਰਕਾਰ ਐਨ ਐਸ ਏ ਲਾ ਲੂਗੀ, ਹੁਣ ਕੰਗਣਾ ਨੂੰ ਤਲਬ ਕਰ ਲੂਗੀ ਕਿ ਭਾਈ ਤੂੰ ਦੇਸ਼ ਵਿਰੋਧੀ, ਕਿਸਾਨ ਵਿਰੋਧੀ ਬੋਲ ਰਹੀ ਆ?
ਹੂੰ ਹੂੰ
ਭਾਜਪਾ ਨੂੰ ਬਿਨਾਂ ਨਾਮ ਤੋਂ ਆਪਣੀ ਕੇਂਦਰੀ ਜਿਹੜੀ ਉਹਦੀ ਮੀਡੀਆ ਟੀਮ ਆ ਉਹਦੇ ਹਵਾਲੇ ਨਾਲ ਪ੍ਰੈਸ ਨੋਟ ਜਾਰੀ ਕਰਨਾ ਪਏਗਾ, ਥੱਲੇ ਨਾਮ ਲਿਖਣ ਦੀ ਹਿੰਮਤ ਨਹੀਂ ਕਿ ਕਿਹਦੇ ਵੱਲੋਂ ਆ।
ਜੀ। ਹੂੰ
ਬਸ ਪ੍ਰੈਸ ਨੋਟ ਜਾਰੀ ਕੀਤਾ ਕਿ ਅਸੀਂ ਬੀਬੀ ਦੇ ਬੋਲਾਂ ਨਾਲ ਸਹਿਮਤ ਨਹੀਂ ਜੀ, ਅਸੀਂ ਇਹਨੂੰ ਇਹ ਤੋਂ ਵੱਖ ਕਰਦੇ ਹਾਂ, ਹੈਂ ਇਹ ਕੰਗਣਾ ਦੇ ਬੋਲ ਇਹ ਭਾਜਪਾ ਦੇ ਬੋਲ ਨਹੀਂ ਹੈਗੇ, ਹੈਂ ਤੇ ਅੱਗੇ ਨੂੰ ਉਹਨੂੰ ਹਦਾਇਤ ਕਰਦੇ ਹਾਂ ਕਿ ਉਹ ਪਾਰਟੀ ਲਾਈਨ ਦੇ ਉੱਤੇ ਹੈ ਨਾ ਕਿਸੇ ਵੀ ਤਰ੍ਹਾਂ ਦੀ ਟਿੱਪਣੀ ਕਰਨ ਦੇ ਲਈ ਨਾਮਜ਼ਦ ਨਹੀਂ ਹੈ, ਮਤਲਬ ਸਾਡੀ ਸਪੋਕਸਪਰਸਨ ਨਹੀਂ ਆ।
ਜੀ। ਹੂੰ
ਤੇ ਜੇ ਉਹ ਉਹ ਇੰਨੀ ਬੇਸਮਝ ਆ ਫਿਰ ਤੁਹਾਡੀ ਮੈਂਬਰ ਪਾਰਲੀਮੈਂਟ ਕਿਉਂ ਆ?
ਹੂੰ
ਤੇ ਇੱਥੇ ਵੀ ਫੈਸਲਾ ਕਰ ਲਓ ਨਾ ਫਿਰ।
ਜੀ।
ਮਤਲਬ ਉਹ ਪਤਾ ਨਹੀਂ ਕਿੱਥੋਂ ਕਿੱਥੋਂ ਕੀ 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 ਉਹਨੂੰ ਜੋ ਪੁੱਛਦੇ ਗਏ ਉਹਦੇ ਉਲਟ ਉਹ ਜਵਾਬ ਦਿੰਦੀ ਗਈ। ਸੋ ਇਸ ਪਹਿਲੂ ਨੇ ਇੱਕ ਤਰ੍ਹਾਂ ਨਾਲ ਕੰਗਣਾ ਦੀ ਵੀ ਔਰ ਭਾਜਪਾ ਦੀ ਵੀ ਦਿੱਕਤ ਵਧਾ ਦਿੱਤੀ ਹੈ, ਜਥੇਬੰਦੀਆਂ ਇਸ ਤੇ ਤੇਜ਼ ਤਰਾਰ ਹੋ ਗਈਆਂ ਨੇ।
ਹੂੰ
ਉਧਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦੀ ਜਿਹੜੀ ਬੈਠਕ ਸੀ ਪਟਿਆਲਾ ਦੇ ਵਿੱਚ ਦੂਸਰੀ, ਉਹ ਵੀ ਬੇਸਿੱਟਾ ਰਹੀ ਹੈ।
ਜੀ।
ਉੱਥੇ ਵੀ ਪਹਿਲੂ ਇਹੀ ਆਇਆ, ਕਹਿੰਦੇ ਜੀ ਆਪਣੇ ਨਾਂ ਦੇ ਦਿਓ। ਉਹ ਕਹਿੰਦੇ ਵੀ ਨਾਂ ਤਾਂ ਜਦੋਂ ਸਵਾਮੀਨਾਥਨ ਦੀ ਕਮੇਟੀ ਬਣੀ ਸੀ ਉਹ 'ਚ ਵੀ ਨਾਂ ਸ਼ਾਮਲ ਸੀ, ਉਹ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋ ਗਈ, ਉਸ ਸਮੇਂ ਸਵਾਮੀਨਾਥਨ ਆਯੋਗ ਬਣਿਆ ਸੀ ਦੋ ਹਜ਼ਾਰ ਚਾਰ 'ਚ।
ਹੂੰ
ਫਿਰ ਕਹਿੰਦੇ ਵੀਹ ਸੌ ਇੱਕੀ 'ਚ ਵੀ ਐਮ ਐਸ ਪੀ ਲੈ ਕੇ ਕਮੇਟੀ ਬਣਾਈ ਸੀ, ਉਹ 'ਚ ਵੀ ਨਾਮ ਸੀਗੇ, ਉਹ ਮਸਲਾ ਹੱਲ ਹੋ ਗਿਆ। ਤੇ ਨਾਮ ਲੈ ਕੇ ਕੀ ਕਰਨੇ ਆ?
ਹੂੰ
ਜੇ ਤੁਸੀਂ ਮਸਲਾ ਹੱਲ ਕਰਨਾ ਫਿਰ ਕੇਂਦਰ ਨਾਲ ਸਾਡੀ ਸਿੱਧੀ ਗੱਲ ਕਰਾਓ, ਪਾਵਰ ਤਾਂ ਕੇਂਦਰ ਕੋਲ ਆ। ਉਹ ਕਿਸਾਨਾਂ ਨੇ ਨਾਂ ਦੇਣੋਂ ਇਨਕਾਰ ਕਰਤੇ।
ਹੂੰ
ਦੂਏ ਪਾਸੇ ਅੱਜ ਕੁਝ ਤਾਮਿਲਨਾਡੂ ਜਾਣਾ ਸੀ ਕੁਝ ਕਿਸਾਨਾਂ ਨੇ ਉੱਥੇ, ਹੈ ਨਾ, ਤੇ ਉਹਨਾਂ ਨੂੰ ਏਅਰਪੋਰਟ ਤੇ ਦਿੱਲੀ ਰੋਕ ਲਿਆ ਕਿ ਨਹੀਂ ਜੀ ਤੁਸੀਂ ਗਾਤਰਾ ਪਾਇਆ ਜੀ, ਤੁਸੀਂ ਜਾ ਨਹੀਂ ਸਕਦੇ।
ਹੂੰ ਹੂੰ ਹੂੰ
ਮਤਲਬ ਇਹ ਕੀ ਇਹ ਇੱਥੋਂ ਕਹਿੰਦੇ ਕਿਸਾਨ ਜਥੇਬੰਦੀ ਕਹਿੰਦੇ ਸਿਰਫ ਬਹਾਨਾ ਲੱਗਦਾ ਸਾਨੂੰ, ਤੇ ਅਸਲ ਦੇ ਵਿੱਚ ਤਾਂ ਸਾਨੂੰ ਇਹ ਹੈ ਕਿ ਉੱਥੇ ਜਾਣ ਤੋਂ ਰੋਕ ਰਹੇ ਨੇ ਕਿ ਪੰਜਾਬ ਦੇ ਕਿਸਾਨ ਜਾਣਗੇ ਤਾਂ ਮੁੱਦਾ ਵੱਡਾ ਬਣੂਗਾ।
ਜੀ। ਹੂੰ
ਪਰ ਕੰਗਣਾ ਦੇ ਬੋਲ ਵਿਗੜਨ ਤੋਂ ਬਾਅਦ ਕੀ ਭਾਜਪਾ, ਕੀ ਪੰਜਾਬ ਸਰਕਾਰ, ਕੀ ਕੇਂਦਰ ਸਰਕਾਰ ਦਮ ਰੱਖਦੀ ਹੈ ਇਹਦੇ ਖਿਲਾਫ ਕੋਈ ਨੋਟਿਸ ਕੱਢਣ ਦਾ, ਕੋਈ ਚਿੱਠੀ ਕੱਢਣ ਦਾ, ਕੋਈ ਤਲਬ ਕਰਨ ਦਾ, ਕੋਈ ਐਫ ਆਈ ਆਰ ਕਰਨ ਦਾ, ਜਾਂ ਬਿਆਨਾਂ ਰਾਹੀਂ ਉਹ ਕਹਿ ਕੇ ਸਾਰ ਦੇਣਾ ਕਿ ਸਾਡਾ ਇਹਦੇ ਨਾਲ ਸਹਿਮਤ ਨਹੀਂ?
ਜੀ। ਦੀਪਕ ਜੀ, ਚਾਹੇ ਦੱਸਿਓ, ਡਿੰਪੀ ਢਿੱਲੋਂ ਵੀ ਛੱਡ ਗਏ ਅਕਾਲੀ ਦਲ ਦਾ ਸਾਥ ਤੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਨੇ। ਗਿੱਦੜਬਾਹਾ ਦੇ ਵਿੱਚ ਸੁਖਬੀਰ ਬਾਦਲ ਵਾਸਤੇ ਮੁਸ਼ਕਲਾਂ ਹੋਰ ਵੱਧ ਗਈਆਂ ਨੇ, ਕੀ ਚੱਲ ਰਿਹਾ ਜੀ? ਜਾਂ ਇਹ ਕਹਿ ਲਓ ਜੋ ਕੁਝ ਚੱਲਦਾ ਆ ਰਿਹਾ ਉਹੀ ਅੱਗੇ ਹੋਰ ਕੰਟੀਨਿਊ ਹੋਈ ਜਾ ਰਿਹਾ ਅਕਾਲੀ ਦਲ ਵਾਸਤੇ?
ਦੇਖੋ ਦੇਖੋ ਆਪਣਾ ਉਹਨਾਂ ਨੇ ਨਾ ਅੱਜ ਇਕੱਠ ਕੀਤਾ ਸੀ ਬਕਾਇਦਾ, ਹਰਦੀਪ ਸਿੰਘ ਡਿੰਪੀ ਢਿੱਲੋਂ ਹੋਰਾਂ ਨੇ ਅੱਜ ਇੱਕ ਵੱਡਾ ਇੱਕ ਪੈਲਸ ਦੇ ਵਿੱਚ ਵੱਡਾ ਇਕੱਠ ਕੀਤਾ, ਵੱਡੀ ਗਿਣਤੀ 'ਚ ਲੋਕ ਆਏ।
ਹੂੰ ਹੂੰ ਹੂੰ
ਤੇ ਉਸ ਇਕੱਠ 'ਚ ਸੰਬੋਧਨ ਕਰਦੇ ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਤੇ ਮਨਪ੍ਰੀਤ ਬਾਦਲ ਘਿਓ ਖਿਚੜੀ ਨੇ,
ਹੂੰ ਹੂੰ
ਹੁਣ ਮੈਨੂੰ ਨਹੀਂ ਪਤਾ ਕਿ ਚੌਲ ਕੌਣ ਹੈ ਤੇ ਦਾਲ ਕੌਣ ਹੈ ਤੇ ਘਿਓ ਕੌਣ ਹੈ। ਵੈਸੇ ਘਿਓ ਦੇ ਵਿੱਚ ਮਿਲਾਵਟ ਬਹੁਤ ਆ ਅੱਜ ਕੱਲ੍ਹ ਪੰਜਾਬ ਦੇ ਵਿੱਚ, ਆਪਾਂ ਉਹਦੀ ਰਿਪੋਰਟ ਕਰਕੇ ਹਟੇ ਹਾਂ।
ਜੀ।
ਸੋ ਇਸ ਲਈ ਪਰ ਉਹ ਕਹਿੰਦੇ ਪਰ ਉਹ ਕਹਿੰਦੇ ਕਿ ਘਿਓ ਖਿਚੜੀ ਨੇ ਦੋਵੇਂ ਜਣੇ।
ਹੂੰ।
ਤੇ ਕਹਿੰਦੇ ਕਿ ਸੁਖਬੀਰ ਬਾਦਲ ਨੇ ਇੱਕ ਵਾਰ ਮੈਨੂੰ ਬੁਲਾ ਕੇ ਕਿਹਾ ਸੀਗਾ, ਮਤਲਬ ਇਹ ਹੁਣ ਡਿੰਪੀ ਢਿੱਲੋਂ ਜਾਣਦਾ ਕਿ ਉਹ ਸੱਚ ਬੋਲ ਰਿਹਾ ਜਾਂ ਕੀ ਬੋਲ ਰਿਹਾ।
ਜੀ।
ਕਹਿੰਦੇ ਕਿ ਸੁਖਬੀਰ ਬਾਦਲ ਨੇ ਮੈਨੂੰ ਬੁਲਾ ਕੇ ਇੱਕ ਵਾਰ ਕਿਹਾ ਸੀਗਾ ਕਿ ਜੇ ਮਨਪ੍ਰੀਤ ਬਾਦਲ ਨੂੰ ਇੱਥੋਂ ਲੜਾ ਦਈਏ ਆਪਾਂ, ਜੇ ਮਨਪ੍ਰੀਤ ਬਾਦਲ ਨੂੰ ਵਾਪਸ ਲਿਆਈਏ।
ਜੀ,
ਤੇ ਹੁਣ ਵੀ ਕਹਿੰਦੇ ਕਿ ਇਹ ਹਦਾਇਤ ਸੀਗੀ ਕਿ ਮਨਪ੍ਰੀਤ ਬਾਦਲ ਜੇ ਬੀਜੇਪੀ ਕੰਨੋਂ ਵੀ ਲੜੂਗਾ ਤਾਂ ਆਪਾਂ ਉਹਦਾ ਵਿਰੋਧ ਨਹੀਂ ਕਰਨਾ, ਆਪਾਂ ਉਹਦੇ ਖਿਲਾਫ ਨਹੀਂ ਬੋਲਣਾ ਕੁਛ।
ਹੂੰ ਹੂੰ।
ਹੁਣ ਇਹ ਮਤਲਬ ਆਹ ਗੱਲ ਤਾਂ ਨਹੀਂ ਮੈਨੂੰ ਪਤਾ ਕਿ ਵਿਰੋਧ ਵਾਲੀ ਕਿੰਨੀ ਕੁ ਹੈ ਕਿੰਨੀ ਕੁ ਨਹੀਂ, ਪਰ ਲਿਆਉਣ ਦੀ, ਸ਼ਾਮਲ ਕਰਨ ਦੀ, ਵਾਪਸ ਆਉਣ ਦੀ ਖਬਰ ਆਪਾਂ ਬਹੁਤ ਦੇਰ ਪਹਿਲਾਂ ਕਰ ਚੁੱਕੇ ਹਾਂ।
ਜੀ ਜੀ।
ਇੱਕ ਵਾਰ ਮਨਪ੍ਰੀਤ ਬਾਦਲ ਦੀ ਗੱਲ ਚੱਲੀ ਸੀ ਉਹਨੂੰ ਵਾਪਸ ਲਿਆਉਣ ਬਾਰੇ।
ਜੀ।
ਤੇ ਡਿੰਪੀ ਢਿੱਲੋਂ ਦੀ ਆਖਰੀ ਨਾਰਾਜ਼ਗੀ ਜਿਸ ਕਾਰਨ ਉਹਨੂੰ ਪਾਰਟੀ ਛੱਡਣੀ ਪਈ ਆ, ਉਹ ਵੀ ਬਿਨਾਂ ਬੋਲੇ ਸਮਝ ਆਉਂਦਾ ਕਿ ਉਹ ਉਹ ਕਹਿੰਦਾ ਕਿ ਇੱਥੋਂ ਮੇਤੋਂ ਸਾਰੀਆਂ ਰਿਪੋਰਟਾਂ ਲਈਆਂ, ਮੇਤੋਂ ਸਾਰੀਆਂ ਲਿਸਟਾਂ ਲਈਆਂ, ਮੇਰੇ ਦਫ਼ਤਰ 'ਚ ਬੈਠ ਕੇ ਕੰਮ ਹੋ ਰਿਹਾ ਤੇ ਸਾਰੀ ਤਿਆਰੀ ਕਹਿੰਦਾ ਸੁਖਬੀਰ ਬਾਦਲ ਲਈ ਹੋ ਰਹੀ ਹੈ ਕਿ ਅਸੀਂ ਫਿਰ ਫੰਡ ਦੇਣ ਨੂੰ ਹੈ, ਅਸੀਂ ਜੁੱਤੀਆਂ ਘਸਾਉਣ ਨੂੰ ਹੈ, ਅਸੀਂ ਕੰਮ ਕਰਨ ਨੂੰ ਹੈ, ਕਿ ਸਾਨੂੰ ਕਿਉਂ ਨਹੀਂ ਟਿਕਟ।
ਹੂੰ ਹੂੰ। ਜੀ।
ਸੋ ਇੱਥੋਂ ਇਹ ਵੀ ਗੱਲ ਸਪਸ਼ਟ ਹੋ ਗਈ ਕਿ ਸੁਖਬੀਰ ਬਾਦਲ ਦੀ ਤਿਆਰੀ ਹੈ ਉੱਥੋਂ ਲੜਨ ਦੀ।
ਹੂੰ ਹੂੰ।
ਪਰ ਪੰਜਾਬ ਦੇ ਸਿਆਸੀ ਗਲਿਆਰਿਆਂ 'ਚ ਕਿਸੇ ਸਮੇਂ ਤਾਂ ਇਹ ਵੀ ਚਰਚਾ ਤੁਰ ਪਈ ਸੀ ਕਿ ਆਮ ਆਦਮੀ ਪਾਰਟੀ ਤੇ ਸੁਖਬੀਰ ਬਾਦਲ 'ਚ ਗੁਪਤ ਸਮਝੌਤਾ ਹੋ ਰਿਹਾ।
ਜੀ।
ਪਰ ਹੁਣ ਡਿੰਪੀ ਢਿੱਲੋਂ ਉੱਧਰੋਂ ਜੇ ਉਮੀਦਵਾਰ ਨੇ ਤਾਂ ਇਹਦਾ ਮਤਲਬ ਸੁਖਬੀਰ ਬਾਦਲ ਨੂੰ ਤਾਂ ਕਮਜ਼ੋਰ ਕਰ ਰਹੀ ਹੈ ਆਮ ਆਦਮੀ ਪਾਰਟੀ, ਦਾ ਮਤਲਬ ਫਿਰ ਉਹ 'ਚ ਸੱਚਾਈ ਨਹੀਂ ਹੈਗੀ।
ਹੂੰ ਹੂੰ।
ਸੋ ਹੁਣ ਡਿੰਪੀ ਢਿੱਲੋਂ ਦਾ ਉੱਧਰ ਜਾਣਾ ਕੀ ਆਮ ਆਦਮੀ ਪਾਰਟੀ ਮਜ਼ਬੂਤ ਹੋਊਗੀ, ਸੁਖਬੀਰ ਬਾਦਲ ਲਈ ਕੋਈ ਢਾਹ ਲੱਗੂਗਾ, ਜਾਂ ਸਿਰਫ ਇਹ ਡਿੰਪੀ ਢਿੱਲੋਂ ਨੇ ਇੱਕ ਬਹਾਨਾ ਘੜਿਆ ਨਾਰਾਜ਼ਗੀ ਦਾ, ਅਸਲ 'ਚ ਉਹਦਾ ਸੌਦਾ ਆਮ ਆਦਮੀ ਨਾਲ ਪਟ ਗਿਆ ਸੀ?
ਜੀ, ਹੂੰ।
ਕਿਉਂਕਿ ਡਿੰਪੀ ਢਿੱਲੋਂ ਦੀ ਨਾਰਾਜ਼ਗੀ ਤਾਂ ਤਾਂ ਸਮਝ ਆਵੇ ਕਿ ਵੀ ਹਾਂ ਬਹੁਤ ਫਸਵੇਂ ਮੁਕਾਬਲਿਆਂ 'ਚ ਰਿਹਾ ਹੋਵੇ ਜਾਂ ਕਦੇ ਜਿੱਤਿਆ ਹੋਵੇ। ਦੋ ਵਾਰ ਟਿਕਟ ਦਿੱਤੀ ਆ ਅਕਾਲੀ ਦਲ ਨੇ ਉਸਨੂੰ, ਦੋ ਵਾਰ ਹਾਰਿਆ।
ਜੀ,
ਉਹਨੇ ਆਪ ਆਪਣੀ ਅੱਜ ਵਾਲੀ ਮੀਟਿੰਗ 'ਚ ਕਿਹਾ ਕਿ ਧੰਨਵਾਦ, ਪੰਜਾਹ ਹਜ਼ਾਰ ਬੰਦੇ ਤਾਂ ਮੇਰੇ ਤੇ ਭਰੋਸਾ ਜਤਾਉਂਦੇ ਰਹੇ, ਪੰਜਾਹ ਹਜ਼ਾਰ ਤਾਂ ਮੈਨੂੰ ਵੋਟ ਪਾਉਂਦੇ ਰਹੇ ਆ।
ਹੂੰ।
ਸੋ ਇਹਦਾ ਮਤਲਬ ਜੇ ਦੋ ਵਾਰ ਲਗਾਤਾਰ ਟਿਕਟ ਦੇਣ ਤੋਂ ਬਾਅਦ ਤੁਸੀਂ ਨਹੀਂ ਜਿੱਤੇ, ਮੈਂ ਕਹਿੰਦਾ ਚਾਹੇ ਫਿਰ ਸੁਖਬੀਰ ਆਵੇ ਜਾਂ ਕਿਸੇ ਹੋਰ ਨੂੰ ਟਿਕਟ ਮਿਲੇ,
ਹੂੰ।
ਫਿਰ ਇਹਦਾ ਮਤਲਬ ਕਿਸੇ ਹੋਰ ਨੂੰ ਮੌਕਾ ਮਿਲਣਾ ਚਾਹੀਦਾ।
ਜੀ।
ਤੇ ਹੁਣ ਤਾਂ ਊਂ ਵੀ ਜਿਮਨੀ ਚੋਣ ਹੈ।
ਹੂੰ।
ਸੋ ਪਰ ਡਿੰਪੀ ਢਿੱਲੋਂ ਬਿਲਕੁਲ ਪਾਲਾ ਬਦਲ ਗਏ ਜੀ। ਉਹਨਾਂ ਨੇ ਅੱਜ ਸਾਰਾ ਮਾਹੌਲ ਜਿਹੜਾ ਸਿਰਜਿਆ ਸੀਗਾ, ਉੱਥੇ ਕਾਂਗਰਸ ਦਾ ਵੀ ਜ਼ਿਕਰ ਕੀਤਾ, ਬੀਜੇਪੀ ਦਾ ਵੀ ਜ਼ਿਕਰ ਕੀਤਾ, ਪਰ ਉਹਨਾਂ ਦੀ ਗੱਲਬਾਤ 'ਚੋਂ ਲੱਗਿਆ ਸੀਗਾ ਕਿ ਉਹ ਆਮ ਆਦਮੀ ਪਾਰਟੀ ਕੰਨੀ ਜਾ ਰਹੇ ਨੇ। ਥੱਲਿਓਂ ਦੋ ਬੰਦਿਆਂ ਨੇ ਕਿਹਾ ਤੇ ਜਦ ਸਟੇਟ ਸੈਕਟਰੀ ਨੇ ਕਹਿਤਾ ਕਿ ਲਓ ਜੀ ਫਿਰ ਬੁਲਾਓ ਜੈਕਾਰਾ ਤੇ ਆਮ ਆਦਮੀ ਪਾਰਟੀ ਜਾਣਾ ਤੈਅ ਆ ਜੀ।
ਹੂੰ।
ਸੋ ਭਗਵੰਤ ਨਾਲ ਕਹਿੰਦੇ ਗੱਠ ਧੁੱਪ ਹੋ ਗਈ ਆ, ਅਠਾਈ ਤਰੀਕ ਨੂੰ ਕਹਿੰਦੇ ਜੀ ਆਮ ਆਦਮੀ ਪਾਰਟੀ ਜੁਆਇਨ ਕਰ ਲੈਣੀ ਆ ਤੇ ਉਹਦੇ ਨਾਲ ਹੀ ਚੋਣ ਲੜਨ ਵਾਲਾ ਪਹਿਲੂ ਤੈਅ ਹੋ ਜਾਣਾ।
ਹੂੰ।
ਹੁਣ ਇੱਥੇ ਕੀ ਆਮ ਆਦਮੀ ਪਾਰਟੀ ਦੇ ਵਰਕਰ, ਚਾਹੇ ਉਹ ਛੋਟਾ ਚਾਹੇ ਪੰਜਾਹ ਹਜ਼ਾਰ ਦੀ ਵੀ ਦਸ ਹਜ਼ਾਰ ਵੋਟ ਲੈਣ ਵਾਲਾ ਹੋਵੇ, ਉਹ ਨਾਰਾਜ਼ ਹੋਊਗਾ ਕਿ ਨਹੀਂ ਹੋਊਗਾ?
ਜੀ। ਹੂੰ।
ਮੀਤ ਹਰ ਮੈਂਬਰ ਪਾਰਲੀਮੈਂਟ ਬਣ ਗਏ, ਮੀਤ ਹੇਅਰ ਦੀ ਸੀਟ ਖਾਲੀ ਆ, ਤੇ ਕਹਿੰਦੇ ਭਗਵੰਤ ਮਾਨ ਕਹਿੰਦੇ ਉੱਥੇ ਗੋਲਡੀ ਗੋਲਡੀ ਨੂੰ ਲੜਾਉਣ ਨੂੰ ਫਿਰਦੇ ਨੇ ਕਾਂਗਰਸ ਵਾਲੇ ਨੂੰ, ਤੇ ਮੀਤ ਹੇਅਰ ਕਹਿੰਦੇ ਇਸ ਗੱਲ ਤੋਂ ਨਾਰਾਜ਼ ਆ।
ਜੀ। ਜੀ। ਹੂੰ
ਤੇ ਜੇ ਉੱਥੇ ਅਜੇ ਵੀ ਨਾਰਾਜ਼ਗੀ ਹੈ ਜਿੱਤਣ ਤੋਂ ਬਾਅਦ, ਇੱਥੇ ਤਾਂ ਅਜੇ ਕੋਈ ਜਿੱਤਿਆ ਹੀ ਨਹੀਂ, ਇੱਥੇ ਆਮ ਆਦਮੀ ਪਾਰਟੀ ਲਈ ਵੀ ਨਾਰਾਜ਼ਗੀ ਪੈਦਾ ਹੋਣੀ ਹੈ।
ਹੂੰ
ਤੇ ਸੁਖਬੀਰ ਬਾਦਲ ਨੇ ਦਾਅ ਖੇਡ ਦਿੱਤਾ। ਸੁਖਬੀਰ ਬਾਦਲ ਕਹਿੰਦਾ ਵੀ ਡਿੰਪੀ ਢਿੱਲੋਂ ਦਸ ਦਿਨ ਨੇ, ਵਾਪਸ ਆ ਜਾ, ਟਿਕਟ ਤੇਰੀ ਹੋਆ, ਜਦੋਂ ਕਿ ਤਿਆਰੀ ਸੁਖਬੀਰ ਬਾਦਲ ਆਪਣੀ ਕਰ ਰਿਹਾ।
ਹੂੰ
ਸੋ ਪਰ ਅਕਾਲੀ ਦਲ ਦੇ ਵਿੱਚ ਜੋ ਡੈਂਟ ਪੈ ਰਹੇ ਨੇ ਉਹ ਵੱਧਦੇ ਜਾ ਰਹੇ ਨੇ।
ਜੀ।
ਅਕਾਲੀ ਦਲ ਸੁਖਬੀਰ ਬਾਦਲ ਦੀ ਅਗਵਾਈ 'ਚ ਲਗਾਤਾਰ ਕੰਡਮ ਗੱਡੀ ਵਾਲੀ ਸਥਿਤੀ 'ਚ ਆਉਂਦਾ ਜਾ ਰਿਹਾ। ਇਸ ਦੇ ਉੱਤੇ ਸੋਚਣ ਦੀ ਲੋੜ ਹੈ ਕਿ ਆਖਰ ਉਦੋਂ ਛੱਡਣਾ ਜਦੋਂ ਇਕੱਲਾ ਸਟੀਅਰਿੰਗ ਹੱਥ 'ਚ ਰਹਿ ਗਿਆ।
ਹੂੰ ਜੀ। ਦੀਪਕ ਜੀ, ਤੁਸੀਂ ਜਿਵੇਂ ਗੱਲ ਕੀਤੀ ਵੀ ਆਮ ਆਦਮੀ ਪਾਰਟੀ ਦੇ ਜੇ ਮੀਤ ਹੇਅਰ ਇਸ ਗੱਲ ਤੋਂ ਨਾਰਾਜ਼ ਨੇ, ਨਾਰਾਜ਼ਗੀ ਵਾਲਾ ਆਲਮ ਆਮ ਆਦਮੀ ਪਾਰਟੀ ਦੇ ਵਿੱਚ ਇਸ ਕਦਰ ਫੈਲਿਆ ਹੋਇਆ ਇਹ ਕਿ ਇਹਦਾ ਵੇਰਵਾ ਦੱਸਿਓ। ਕਦੇ ਡੇਢ ਡੇਢ ਕਰੋੜ ਰੁਪਈਆ ਦੇ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਮੰਤਰੀਆਂ ਨੂੰ ਮਨਾਇਆ, ਇਹ ਕਿਹੜੇ ਰੁੱਸ ਗਏ ਸੀ ਤੇ ਡੇਢ ਡੇਢ ਕਰੋੜ ਦੇਣਾ ਕਿੰਨਾ ਕੁ ਇਹ ਲੀਗਲ ਵੀ ਹੈ ਜੀ?
ਹਾਂ, ਬਿਲਕੁਲ ਲੀਗਲ ਹੈ ਜੀ,
ਅੱਛਾ।
ਲੀਗਲ ਤਰੀਕੇ ਵਾਲੇ ਦਿੱਤੇ ਆ ਜੀ ਡੇਢ ਡੇਢ ਕਰੋੜ, ਇਲੀਗਲ ਨਹੀਂ।
ਹੂੰ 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 ਹੂੰ
ਅਸਲ 'ਚ ਕੀ ਹੈਗਾ ਕਿ ਆਮ ਆਦਮੀ ਪਾਰਟੀ ਦੀ ਜਦੋਂ ਪੰਜਾਬ ਸਰਕਾਰ ਬਣੀ ਤਾਂ ਭਗਵੰਤ ਮਾਨ ਹੋਰਾਂ ਨੇ ਇਹ ਦਿਖਾਉਣ ਦੇ ਲਈ ਕਿ ਦੇਖੋ ਅਸੀਂ ਖਰਚੇ ਘਟਾ ਰਹੇ ਹਾਂ ਤੇ ਅਸੀਂ ਕੁਝ ਜਿਹੇ ਜਿਹੇ ਵਾਅਦੇ ਕੀਤੇ ਸੀ ਜੇ ਪੂਰੇ ਕਰ, ਜਿਵੇਂ ਇੱਕ ਐਮਐਲਏ ਇੱਕ ਪੈਨਸ਼ਨ ਵਾਲਾ ਫਾਰਮੂਲਾ ਉਹਨਾਂ ਨੇ ਲਾਗੂ ਕੀਤਾ ਕਿ ਵੀ ਜਿਹੜਾ ਐਮਐਲਏ ਹੋਊਗਾ ਉਹਨੂੰ ਐਮਐਲਏ ਵਾਲੀ ਤਨਖਾਹ ਮਿਲੂਗੀ, ਤੇ ਜੇ ਉਹ ਸਾਬਕਾ ਐਮਐਲਏ ਹੋ ਗਿਆ ਤਾਂ ਉਹਨੂੰ ਇੱਕੋ ਪੈਨਸ਼ਨ ਮਿਲੂਗੀ, ਚਾਹੇ ਚਾਰ ਵਾਰ ਐਮਐਲਏ ਰਿਹਾ ਹੋਵੇ।
ਹੂੰ ਹੂੰ ਜੀ। ਹੂੰ ਜੀ।
ਸੋ ਇਹਦੀ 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 ਤਾਰੀਫ ਹੋਈ ਕਿ ਸ਼ਾਬਾਸ਼, ਸਹੀ ਫੈਸਲਾ।
ਜੀ।
ਪਰ ਅੱਜ ਦੀ ਤਰੀਕ 'ਚ ਆਮ ਆਦਮੀ ਪਾਰਟੀ ਵਾਲੇ ਐਮਐਲਏ ਖਾਸ ਕਰਕੇ ਜਿਹੜੇ ਦੂਜੀ ਵਾਰ ਬਣੇ ਨੇ, ਉਹ ਹੁਣ ਕਲਪ ਰਹੇ ਨੇ।
ਹੂੰ
ਕਹਿੰਦੇ ਬਾਈ ਤਨਖਾਹਾਂ ਵਧ ਨਹੀਂ ਰਹੀਆਂ, ਭੱਤੇ ਵਧ ਨਹੀਂ ਰਹੇ, ਦੋ ਹਜ਼ਾਰ ਸਤਾਰਾਂ ਤੋਂ ਬਾਅਦ ਤਨਖਾਹਾਂ 'ਚ ਵਾਧਾ ਨਹੀਂ ਹੋਇਆ ਹੈ, ਤੇ ਇਸ ਲਈ ਕਹਿੰਦੇ ਕਿ ਹੁਣ ਦੋ ਦੋ ਵਾਰ ਵੀ ਬਣ ਗਏ, ਪੈਨਸ਼ਨ ਇੱਕ ਮਿਲਣੀ ਆ।
ਹੂੰ ਹੂੰ
ਪਰ ਇਹਦੇ ਨਾਲ ਨਾਲ ਭਗਵੰਤ ਮਾਨ ਉਹਨਾਂ ਨੇ ਬਣਦਿਆਂ ਹੀ ਨਾ ਫੰਡਾਂ 'ਚ ਕਟੌਤੀ ਕਰਤੀ ਸੀ, ਮੁੱਖ ਮੰਤਰੀ ਤੋਂ ਲੈ ਕੇ ਮੰਤਰੀਆਂ ਤੱਕ ਦੇ ਫੰਡਾਂ 'ਚ ਕਟੌਤੀ ਕੀਤੀ ਸੀ।
ਹੂੰ ਹੂੰ
ਇਸ ਲਈ ਅੱਜ ਦੀ ਤਰੀਕ 'ਚ ਐਮਐਲਏ ਨੂੰ ਸਾਲਾਨਾ ਜਿਹੜਾ ਫੰਡ ਹੈ ਉਹ ਇੱਕ ਕਰੋੜ ਮਿਲਦਾ,
ਜੀ।
ਤੇ ਉਹ ਕਹਿੰਦੇ ਇੱਕ ਕਰੋੜ ਨਾਲ ਕੀ ਕਰੀਏ ਜੀ, ਇੰਨੇ ਪ੍ਰੋਗਰਾਮਾਂ 'ਚ ਲੋਕ ਬੁਲਾਉਂਦੇ ਨੇ, ਉਦਘਾਟਨ ਕਰਨ ਬੁਲਾਉਂਦੇ ਨੇ, ਤੇ ਮੂੰਹ ਕੰਨੀ ਦੇਖਦੇ ਰਹਿੰਦੇ ਨੇ, ਅਸੀਂ ਦੇਣ ਜੋਗੇ ਨਹੀਂ ਜੀ ਕੁਛ, ਇੱਕ ਕਰੋੜ ਨਾਲ ਕਿਹਦਾ ਕਿਹਦਾ ਮਤਲਬ ਘਰ ਪੂਰਾ ਕਰੀਏ ਜੀ, ਇਸ ਲਈ ਸਾਡੇ ਤਾਂ ਫੰਡਾਂ 'ਚ ਵਾਧਾ ਕਰੋ।
ਹੂੰ ਹੂੰ ਜੀ।
ਤੇ ਭਗਵੰਤ ਮਾਨ ਨੇ ਫਿਰ ਆਪਣੇ ਫੰਡ 'ਚੋਂ ਡੇਢ ਡੇਢ ਕਰੋੜ ਦਿੱਤਾ। ਤੁਸੀਂ ਹੁਣ ਇਸ ਸਥਿਤੀ ਨੂੰ ਸਮਝੋ, ਦਸ ਸਾਲ ਪਹਿਲਾਂ ਦੋ ਹਜ਼ਾਰ ਚੌਦਾਂ ਪੰਦਰਾਂ 'ਚ ਕੈਬਨਿਟ ਮੰਤਰੀ ਕੋਲ ਦੋ ਕਰੋੜ ਦਾ ਸਾਲਾਨਾ ਫੰਡ ਸੀ,
ਹੂੰ ਹੂੰ ਜੀ।
ਜਿਹਨੂੰ ਕੈਪਟਨ ਸਰਕਾਰ ਨੇ ਵਧਾ ਕੇ ਤਿੰਨ ਕਰੋੜ ਕਰਤਾ, ਮਤਲਬ ਇੱਕ ਕਰੋੜ ਵਧਾਤਾ।
ਜੀ।
ਚੰਨੀ ਦੇ ਚੰਨੀ ਦਾ ਦੌਰ ਆਇਆ, ਜਾਂਦੇ ਜਾਂਦੇ ਚੰਨੀ ਨੇ ਤਿੰਨ ਕਰੋੜ ਤੋਂ ਸਿੱਧਾ ਪੰਜ ਕਰੋੜ ਕਰਤਾ।
ਹੂੰ
ਤੇ ਕੈਬਨਿਟ ਮੰਤਰੀਆਂ ਦਾ ਸਾਲਾਨਾ ਬਜਟ ਜਿਹੜਾ ਹੋ ਗਿਆ, ਸਾਲਾਨਾ ਉਹਨਾਂ ਦਾ ਅਧਿਕਾਰਤ ਜਿਹੜਾ ਉਹਨਾਂ ਕੋਲ ਗ੍ਰਾਂਟ ਆ ਗਈ, ਉਹ ਪੰਜ ਕਰੋੜ ਆ ਗਈ।
ਜੀ।
ਪਰ ਜਿੱਦਾਂ ਹੀ ਸਰਕਾਰ ਬਣੀ ਮਾਨ ਸਰਕਾਰ ਦੀ, ਤੇ ਇਹਨਾਂ ਨੇ ਖਰਚੇ ਘਟਾਉਣ ਦੇ ਹਵਾਲੇ ਨਾਲ ਉਹਨੂੰ ਘਟਾ ਕੇ ਡੇਢ ਕਰੋੜ ਕੀਤਾ, ਫਿਰ ਡੇਢ ਕਰੋੜ ਨੂੰ ਘਟਾ ਕੇ ਵੀ ਇੱਕ ਕਰੋੜ ਕਰਤਾ, ਤਾਂ ਹੁਣ ਇੱਕ ਕਰੋੜ ਤੋਂ ਔਖੇ ਹੋ ਗਏ ਅਗਲੇ।
ਹੂੰ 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 ਜੀ।
ਤੇ ਫਿਰ ਮੁੱਖ ਮੰਤਰੀ ਸਾਹਿਬ ਨੇ ਆਪਣੇ ਫੰਡਾਂ ਚੋਂ ਕੈਬਨਿਟ ਮੀਟਿੰਗ ਦੌਰਾਨ ਉਹਨਾਂ ਨੂੰ, ਮਤਲਬ ਇਹ ਅਣਐਲਾਨੀਆਂ ਗੱਲਾਂ ਨੇ, ਅਣਲਿਖਤ ਗੱਲਾਂ ਨੇ, ਸੋ ਉੱਥੇ ਫਿਰ ਉਹਨਾਂ ਨੂੰ ਕਿਹਾ ਕਿ ਡੇਢ ਡੇਢ ਕਰੋੜ ਮੈਂ ਤੁਹਾਨੂੰ ਆਪਣੀ ਗ੍ਰਾਂਟ ਚੋਂ ਦਿੰਦਾ।
ਹੂੰ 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 ਹੂੰ
ਹੁਣ ਮੁੱਖ ਮੁੱਖ ਮੰਤਰੀ ਵਾਲੇ ਫੰਡਾਂ 'ਚ ਵੀ ਉਹਨਾਂ ਨੇ ਚੰਗੀ ਕਟੌਤੀ ਕੀਤੀ ਸੀ, ਜਿਹੜੀ ਉਸ ਸਮੇਂ ਸਹੀ ਲੱਗਦੀ ਸੀ, ਪਰ ਹੁਣ ਜੇ ਉਹੀ ਸਥਿਤੀ 'ਚ ਆਉਣਾ, ਦੋ ਹਜ਼ਾਰ ਚੌਦਾਂ ਪੰਦਰਾਂ 'ਚ ਮੁੱਖ ਮੰਤਰੀ ਨੂੰ ਸਾਢੇ ਪੰਜ ਕਰੋੜ ਅਧਿਕਾਰਤ ਫੰਡ ਮਿਲਦਾ ਸੀ ਸਾਲਾਨਾ, ਜਿਹੜਾ ਉਹ ਖਰਚ ਸਕਦਾ ਹੈ ਨਾ, ਇੱਦਾਂ ਗ੍ਰਾਂਟਾਂ ਦੇ ਰੂਪ।
ਜੀ। ਹੂੰ ਹੂੰ ਜੀ।
ਪਰ ਕੈਪਟਨ ਦੀ ਸਰਕਾਰ ਦੇ ਸਮੇਂ ਤਿੰਨ ਵਾਰ ਵਧਿਆ ਇਹ, ਮਤਲਬ ਕਾਂਗਰਸ ਦੇ ਰਾਜ ਦੇ ਵਿੱਚ ਸਾਢੇ ਪੰਜ ਕਰੋੜ ਵਾਲਾ ਵੱਧ ਕੇ ਮੁੱਖ ਮੰਤਰੀ ਲਈ ਦਸ ਕਰੋੜ ਹੋ ਗਿਆ, ਫਿਰ ਦਸ ਕਰੋੜ ਵਾਲਾ ਵੱਧ ਕੇ ਸਿੱਧਾ ਪੰਜਾਹ ਕਰੋੜ ਹੋ ਗਿਆ, ਫਿਰ ਪੰਜਾਹ ਕਰੋੜ ਵਾਲਾ ਵੱਧ ਕੇ ਪਚੱਤਰ ਕਰੋੜ ਹੋ ਗਿਆ।
ਹੂੰ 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 ਅੱਛਾ ਜੀ। ਹੂੰ ਹੂੰ
ਕਾਂਗਰਸ ਸਰਕਾਰ ਜਾਂਦੇ ਜਾਂਦੇ ਪਚੱਤਰ ਕਰੋੜ ਹੋ ਗਿਆ ਸੀ, ਜਿਹਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਆਉਂਦੇ ਹੀ ਘਟਾ ਕੇ ਸਿੱਧਾ ਪੰਜ ਕਰੋੜ ਤੇ ਮਾਰਿਆ ਕਿ ਮੁੱਖ ਮੰਤਰੀ ਨੂੰ ਤਾਂ ਸਾਲ ਦਾ ਪੰਜ ਕਰੋੜ ਹੀ ਮਿਲੂਗਾ।
ਜੀ। ਹੂੰ
ਪਰ ਮਹੀਨੇ ਕੁ ਬਾਅਦ ਇਹ ਸਮਝ ਲੱਗਿਆ ਕਿ ਪੰਜ ਕਰੋੜ ਨਾਲ ਤਾਂ ਕੁਝ ਨਹੀਂ ਹੋਣਾ, ਫਿਰ ਜਦੇ ਵਧਾ ਕੇ ਉਹਨੂੰ ਸੈਂਤੀ ਕਰੋੜ ਕਰ ਲਿਆ।
ਹੂੰ ਹੂੰ
ਅੱਜ ਦੀ ਤਰੀਕ 'ਚੋਂ ਅਠੱਤੀ ਕਰੋੜ ਆ, ਪਰ ਤਾਂ ਵੀ ਪਚੱਤਰ ਕਰੋੜ ਤੋਂ ਬਹੁਤ ਘੱਟ ਹੈ।
ਜੀ ਜੀ ਜੀ।
ਇਹਦੇ ਨਾਲ ਇਹਦਾ ਮਤਲਬ ਕੁਛ ਤਾਂ ਹੈ ਨਾ, ਪਰ ਇਹ ਪੈਸਾ ਲੋਕਾਂ ਨੂੰ ਦੇਣ ਲਈ ਹੈ। ਜੇ ਇਹ ਵੱਧ ਵੀ ਆ ਜਾਵੇ, ਪੰਜਾਬ ਤੇ ਲੱਗ ਜਾਵੇ ਤਾਂ ਕੋਈ ਹਰਜ ਨਹੀਂ, ਪਰ ਜਿਹੜੇ ਆਪਣੇ ਖਰਚੇ ਨੇ ਉਹ ਘਟਾ ਨਹੀਂ ਰਹੇ।
ਜੀ।
ਹੁਣ ਗਿਆਰਾਂ ਕਰੋੜ ਗਿਆਰਾਂ ਏਕੜ ਦੇ ਘਰ 'ਚ ਤਬਦੀਲ ਹੋਣਾ, ਇਹ 'ਚ ਜਾਣਾ।
ਹੂੰ ਹੂੰ
ਸੋ ਆਹ ਜਿਹੜਾ ਅਠੱਤੀ ਕਰੋੜ ਸੀ, ਹੁਣ ਇਹਦੇ ਵਿੱਚੋਂ ਡੇਢ ਡੇਢ ਕਰੋੜ ਦੇ ਕੇ ਆਪਣੇ ਮੰਤਰੀ ਮਨਾਏ ਨੇ ਕਿ ਭਾਈ ਰੁੱਸੋ ਨਾ, ਗੁੱਸੇ ਨਾ ਹੋ, ਤਨਖਾਹਾਂ ਤਨਖਾਹਾਂ ਭੱਤੇ ਪੁੱਤੇ ਫੇਰ ਵੱਧ ਜਾਣਗੇ, ਆਹ ਗ੍ਰਾਂਟਾਂ ਮੰਡਲੀ ਚੱਕੋ। ਹੁਣ ਪਤਾ ਨਹੀਂ ਗ੍ਰਾਂਟਾਂ ਸਹੀ ਥਾਂ ਜਾਣਗੀਆਂ ਕਿ ਨਹੀਂ, ਕਿਉਂਕਿ ਬਾਦਲਾਂ ਦੇ ਜਿਵੇਂ ਭਾਂਡਿਆਂ ਦੀ ਬਹੁਤ ਚਰਚਾ ਹੋਈ ਸੀ ਕਿ ਬੇਲ ਦੇ ਨਾਂ ਤੇ ਬਹੁਤ ਗੜਬੜ ਹੋ ਗਈ ਹੈ ਨਾ, ਯੂਥ ਕਲੱਬਾਂ ਦੇ ਨਾਂ ਤੇ, ਇੱਥੇ ਵੀ ਕਿਤੇ ਕੁਛ ਹੋਰ ਨਾ ਹੋ ਜਾਵੇ, ਇਹ ਵੀ ਫਿਕਰ ਹੈਗਾ।
ਹੂੰ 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 ਦੀਪਕ ਜੀ, ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਉਹਨਾਂ ਦੇ ਵਿੱਚ ਮਾਯੂਸੀ ਦਾ ਜਿਹੜਾ ਆਲਮ ਹੈ ਉਹਦੇ ਬਾਰੇ ਵੀ ਥੋੜ੍ਹੀ ਜਿਹੀ ਗੱਲ ਹੋਰ ਐਕਸਟੈਂਡ ਕਰੀਏ। ਕਾਹਤੇ ਇਸ ਚੀਜ਼ ਨੂੰ ਦੇਖੋ, ਇੰਨੀ ਵੱਡੀ ਮੈਜੋਰਿਟੀ ਵਾਲੀ ਸਰਕਾਰ ਹੋਵੇ, ਇੰਨਾ ਤਗੜਾ ਬਹੁਮਤ ਮਿਲਿਆ ਹੋਵੇ, ਢਾਈ ਸਾਲ ਗੁਜ਼ਰ ਗਏ, ਢਾਈ ਸਾਲ ਅਜੇ ਪਏ ਨੇ, ਪਰ ਮਾਯੂਸ ਕਿਉਂ ਹੋਏ ਨੇ ਆਮ ਆਦਮੀ ਪਾਰਟੀ ਦੇ ਐਮਐਲਏ?
ਨਹੀਂ ਦੇਖੋ, ਮਾਯੂਸੀ ਤਾਂ ਹੋਊਗੀ ਜਨਾਬ।
ਹੂੰ
ਹਾਂ ਆ ਹੁਣ ਜੇ ਉੱਥੇ ਦਲਵੀਰ ਗੋਲਡੀ ਦੀ ਆਪਾਂ ਗੱਲ ਕਰ ਰਹੇ ਹਾਂ ਬਰਨਾਲੇ 'ਚ, ਹੈ ਨਾ, ਤੇ ਆਪਾਂ ਹੁਣ ਆਹ ਗਿੱਦੜਬਾਹੇ ਦੇ ਵਿੱਚ ਵੀ ਤਾਂ ਡਿੰਪੀ ਢਿੱਲੋਂ ਦੀ ਗੱਲ ਕਰ ਰਹੇ ਹਾਂ ਨਾ, ਤੇ ਫਿਰ ਆਮ ਆਦਮੀ ਪਾਰਟੀ ਤਾਂ ਮਾਯੂਸੀ ਆਊਗੀ ਉਹ ਕਿ ਸਾਡੇ ਮਿੱਤਰ ਸੱਜਣ, ਸਾਡਾ ਭਾਈਚਾਰਾ, ਸਾਡੇ ਵਰਕਰ, ਸਾਡੇ ਸਾਥੀ ਕਿੱਥੇ ਗਏ?
ਜੀ। ਹੂੰ ਜੀ।
ਇਹਦੇ ਨਾਲੋਂ ਵੀ ਵੱਧ ਮਾਯੂਸੀ ਐਮਐਲਏ 'ਚ ਇਸ ਗੱਲ ਦੀ ਵੀ ਰਹੀ ਕਿ ਸਾਡੀ ਥਾਣੇ ਕਚਹਿਰੀ ਨਹੀਂ ਚੱਲਦੀ, ਸਾਡੀ ਤਹਿਸੀਲਦਾਰ ਕੋਲ ਨਹੀਂ ਚੱਲਦੀ, ਸਾਨੂੰ ਸਹੀ ਪਹਿਲੇ ਵਾਲਿਆਂ ਵਾਂਗ ਹਿੱਸਾ ਪੱਤੇ ਨਹੀਂ ਆਉਂਦੇ।
ਹੂੰ
ਇਹ ਬੜੇ ਰੋਸੇ ਨੇ।
ਜੀ।
ਉਹਨਾਂ ਚੋਂ ਖਾਸੇ ਰੋਸੇ ਕਹਿੰਦੇ ਲਗਾਤਾਰ ਨੂੰ ਮੁੱਖ ਮੰਤਰੀ ਸਾਹਿਬ ਦੂਰ ਕਰ ਰਹੇ ਨੇ, ਕਿਉਂਕਿ ਮੂਹਰੇ ਪੰਚਾਇਤੀ ਚੋਣਾਂ ਨੇ।
ਹੂੰ
ਪਰ ਇਹਨਾਂ ਰੋਸਿਆਂ ਦੇ ਵਿੱਚੋਂ ਇੱਕ ਰੋਸੇ ਇਹ ਨੇ ਕਿ ਢਾਈ ਸਾਲ ਬੀਤ ਗਏ, ਅਜੇ ਤੱਕ ਵੱਖੋ ਵੱਖ ਬੋਰਡਾਂ 'ਚ, ਵੱਖੋ ਵੱਖ ਕਾਰਪੋਰੇਸ਼ਨਾਂ 'ਚ, ਨਗਰ ਸੁਧਾਰ ਟਰਸਟਾਂ 'ਚ, ਹੈ ਨਾ, ਮਾਰਕੀਟ ਕਮੇਟੀਆਂ 'ਚ ਚੇਅਰਮੈਨੀਆਂ, ਡਿਪਟੀ ਚੇਅਰਮੈਨੀਆਂ, ਮੈਂਬਰਾਂ, ਸਾਰਾ ਕੁਝ ਖਾਲੀ ਪਿਆ।
ਜੀ।
ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਜਿਹੜੇ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਜਿੱਥੇ ਕਿਤੇ ਲੱਗੇ ਵੀ ਨੇ ਉੱਥੇ ਵੀ ਵਿਵਾਦ ਹੈ, ਜਿੱਥੇ ਨਹੀਂ ਲੱਗੇ ਉੱਥੇ ਅਜੇ ਤੱਕ ਅਧਿਕਾਰੀਆਂ ਦੇ ਹਵਾਲੇ ਹੀ ਆ ਸਾਰਾ ਕੁਝ, ਜਿਵੇਂ ਪੰਚਾਇਤਾਂ ਅਧਿਕਾਰੀਆਂ ਦੇ ਹਵਾਲੇ ਨੇ।
ਹੂੰ ਜੀ।
ਸੋ ਅਗਲੇ ਕਹਿੰਦੇ ਜੇ ਅਧਿਕਾਰੀਆਂ ਨਹੀਂ ਚਲਾਉਣਾ ਫਿਰ ਸਾਨੂੰ ਚੁਣਨ ਦੀ ਕੀ ਲੋੜ ਸੀ?
ਐਮ ਐਲ ਏ ਜਦੋਂ ਬੰਦਾ ਚੋਣ ਲੜਦਾ ਤਾਂ ਦਸ ਬੰਦਿਆਂ ਨੂੰ ਲਾਰੇ ਲਾ ਕੇ ਰੱਖਦਾ ਕਿ ਲੈ ਬਣਦੀ ਸਾਰੇ ਤੈਨੂੰ ਚੇਅਰਮੈਨੀ ਵਾਲੀ ਕੁਰਸੀ ਦੇਣੀ ਹੈ, ਤੈਨੂੰ ਗੱਡੀ ਦੇਣੀ ਹੈ, ਤੂੰ ਫੰਡਾਂ ਦਾ ਪ੍ਰਬੰਧ ਕਰ।
ਹੂੰ ਹੂੰ
ਹੁਣ ਢਾਈ ਸਾਲ ਲੰਘ ਗਏ, ਅਗਲੇ ਕਹਿੰਦੇ ਯਾਰ ਕਰਨਾ ਕੀ ਹੈ ਫਿਰ ਸੋ ਇਸ ਲਈ ਐਮ ਐਲ ਏ ਨਾਰਾਜ਼ ਨੇ ਤੇ ਉਹ ਨਾਰਾਜ਼ਗੀ ਵਾਲਾ ਹਵਾਲਾ ਲੁਧਿਆਣੇ ਤੋਂ ਆ ਹੀ ਗਿਆ ਨਾ ਕੋਈ ਜਿਹੜਾ ਉਹ ਐਮ ਐਲ ਏ ਆਪਣੀ ਬੋਰਡ ਭੰਨਣ ਭੰਨਣ ਲੱਗ ਗਈ ਤੇ ਮੁੱਖ ਮੰਤਰੀ ਸਾਹਿਬ ਦਾ ਨਾਮ ਵੀ ਸੀ ਸੋ ਇਸ ਲਈ ਉਹ ਖੂਬ ਚਰਚਾ ਹੋ ਰਹੀ ਹੈ।
ਜੀ। ਜੀ, ਜੀ।
ਅਜੇ ਤਾਂ ਇੱਕ ਨੇ ਭੰਨਿਆ, ਕਹਿੰਦੇ ਆਉਂਦੇ ਦਿਨਾਂ 'ਚ ਹੋਰ ਵੀ ਭੰਨਣ ਨੂੰ ਤਿਆਰ ਬੈਠੇ ਨੇ।
ਹੂੰ ਦੀਪਕ ਜੀ, ਪਿਛਲੇ ਹਫਤੇ ਤੁਸੀਂ ਖਬਰ ਸਾਂਝੀ ਕੀਤੀ ਸੀ ਕਤਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦੋ ਸਰੂਪ ਸੀ ਜਿਹੜੇ ਕਿ ਪੁਲਿਸ ਨੇ ਉੱਥੇ ਉਹਨਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਸੀ, ਤੇ ਉਹਦੇ ਬਾਰੇ ਕੀ ਅਪਡੇਟ ਹੈ ਜੀ? ਕੀ ਉਹਦੇ ਵਿੱਚ ਉਹ, ਕਿਉਂਕਿ ਭਾਰਤ ਦੀ ਸਰਕਾਰ ਵੀ ਉਹ 'ਚ ਇਨਵੋਲਵ ਹੋਈ ਸੀ, ਸੋ ਹੁਣ ਉਹਦੇ ਉਹਦੇ ਬਾਰੇ ਕੀ ਨਵੀਂ ਜਾਣਕਾਰੀ ਹੈ ਜੀ?
ਦੇਖੋ, ਜਿਸ ਤਰ੍ਹਾਂ ਹੀ ਇਹ ਖਬਰ ਨਸ਼ਰ ਹੋਈ ਸੀਗੀ ਕਿ ਕਤਰ ਦੇ ਦੋਹਾ ਪੁਲਿਸ ਨੇ ਕੁਝ ਸਿੱਖ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਕਿਉਂਕਿ ਉਹ ਸੰਗਤ ਕਰਦੇ ਸੀ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਉਹਦੀ ਨਿਤਨੇਮ ਮਰਿਆਦਾ ਅਨੁਸਾਰ ਪਾਠ ਕਰਦੇ ਸੀ, ਤੇ ਉਹ ਕਹਿੰਦੇ ਜੀ ਕਿ ਉੱਥੇ ਦੇ ਇਸਲਾਮਿਕ ਲਾਅ ਦੇ ਅਨੁਸਾਰ ਤੁਸੀਂ ਕਿਸੇ ਧਰਮ ਦੇ ਪ੍ਰਚਾਰ ਬਿਨਾਂ ਮਨਜ਼ੂਰੀ ਤੋਂ ਨਹੀਂ ਕਰ ਸਕਦੇ, ਇਸ ਲਈ ਕਹਿੰਦੇ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਪਾਵਨ ਸਰੂਪਾਂ ਨੂੰ ਆਪਣੇ ਕਬਜ਼ੇ 'ਚ ਲੈ ਲਿਆ ਸੀ।
ਹੂੰ
ਉਹਦੀ ਜਾਣਕਾਰੀ ਜਦੋਂ ਅਕਾਲ ਤਖਤ ਸਾਹਿਬ ਤੇ ਪਹੁੰਚੀ, ਐਸਜੀਪੀਸੀ ਦੇ ਧਿਆਨ 'ਚ ਲਿਆਂਦਾ ਗਿਆ। ਐਸਜੀਪੀਸੀ ਨੇ ਅੱਗੇ ਵਿਦੇਸ਼ ਮੰਤਰਾਲੇ ਨਾਲ, ਗ੍ਰਹਿ ਮੰਤਰਾਲੇ ਨਾਲ ਤੇ ਉਹਨਾਂ ਨੇ ਕਹਿੰਦੇ ਭਾਰਤੀ ਦੂਤਾਵਾਸ ਨਾਲ ਕਤਰ 'ਚ ਸੰਪਰਕ ਸਾਧਿਆ ਕਿ ਵੀ ਫਿਰ ਪਤਾ ਲੱਗਿਆ ਕਿ ਜਿਹੜਾ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਸੀ ਉਹਨੂੰ ਤਾਂ ਰਿਹਾ ਕਰਤਾ, ਪਰ ਗੁਰੂ ਗ੍ਰੰਥ ਸਾਹਿਬ ਥਾਣੇ 'ਚ ਰੱਖੇ ਹੋਏ ਨੇ।
ਜੀ, ਅੱਛਾ ਜੀ।
ਸੋ ਇਹ ਸਾਰੀ ਪ੍ਰਕਿਰਿਆ ਦੇ ਦੌਰਾਨ ਅਧਿਕਾਰਕ ਤੌਰ ਤੇ ਭਾਰਤ ਸਰਕਾਰ ਦੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਨੇ, ਉਹਨਾਂ ਦੇ ਨੁਮਾਇੰਦੇ ਨੇ ਇਹ ਜਾਣਕਾਰੀ ਜਨਤਕ ਕੀਤੀ ਤੇ ਐਸਜੀਪੀਸੀ ਦੇ ਧਿਆਨ 'ਚ ਲਿਆਂਦੀ ਕਿ ਦੋ ਪਾਵਨ ਸਰੂਪ ਜਿਹੜੇ ਕਤਰ ਦੇ ਦੋਹਾ ਪੁਲਿਸ ਨੇ ਕਬਜ਼ੇ 'ਚ ਲਏ ਸੀ, ਉਹਨਾਂ 'ਚੋਂ ਇੱਕ ਸਰੂਪ ਬੜੇ ਅਦਬ ਨਾਲ ਵਾਪਸ ਕਰ ਦਿੱਤਾ ਗਿਆ ਤੇ ਦੂਏ ਦਾ ਉਹਨੇ ਭਰੋਸਾ ਦਵਾਇਆ ਕਿ ਅਸੀਂ ਬੜੇ ਸਤਿਕਾਰ ਨਾਲ ਰੱਖਿਆ ਜੀ ਤੇ ਭਾਰਤੀ ਦੂਤਾਵਾਸ ਉਹਦੇ ਲਈ ਵੀ ਕਾਰਵਾਈ ਕਰ ਰਿਹਾ।
ਹੂੰ
ਸੋ ਇੱਕ ਸੁਖਾਵੀਂ ਖਬਰ ਆਈ ਕਿ ਠੀਕ ਹੈ ਵੀ ਇੱਕ ਗੁਰੂ ਗ੍ਰੰਥ ਸਾਹਿਬ ਰਿਲੀਜ਼ ਹੋ ਗਿਆ ਤੇ ਇਹਦਾ ਮਤਲਬ ਦੂਸਰੇ ਦੀ ਵੀ ਆਸ ਕੀਤੀ ਜਾ ਸਕਦੀ ਹੈ ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਭਾਰਤ ਸਰਕਾਰ ਕਾਹਲ ਨਾ ਕਰੇ, ਇਹਨੂੰ ਗੰਭੀਰਤਾ ਨਾਲ ਲਵੇ।
ਜੀ।
ਅਜੇ ਵੀ ਦੋ ਦੇ ਦੋ ਪਾਵਨ ਸਰੂਪ ਥਾਣੇ 'ਚ ਨੇ।
ਹੂੰ ਹੂੰ
ਜਿਹੜੇ ਇੱਕ ਸਰੂਪ ਨੂੰ ਉਹ ਵਾਪਸ ਕਰਨ ਦੀ ਗੱਲ ਕਰ ਰਹੇ ਨੇ ਉਹ ਇੱਕ ਵੱਖਰਾ ਮਾਮਲਾ ਸੀ। ਉਹ ਕਹਿੰਦੇ ਕਿ ਅਸਲ ਦੇ ਵਿੱਚ ਤਿੰਨ ਸਰੂਪ ਕਬਜ਼ੇ 'ਚ ਲਏ ਗਏ ਸੀ ਤੇ ਇੱਕ ਬਹੁਤ ਪਹਿਲਾਂ ਲਿਆ ਗਿਆ ਸੀ ਤੇ ਉਹ ਇੱਕ ਸਰੂਪ ਜਿਹੜਾ ਕਈ ਮਹੀਨੇ ਪਹਿਲਾਂ ਕਬਜ਼ੇ 'ਚ ਲਿਆ ਸੀ ਉਹ ਰਿਲੀਜ਼ ਕੀਤਾ ਗਿਆ, ਉਹ ਸੌਂਪ ਦਿੱਤਾ ਗਿਆ ਵਾਪਸ।
ਹੂੰ ਹੂੰ
ਪਰ ਜਿਹੜਾ ਹੁਣ ਮਾਮਲਾ ਹੈ ਉਹ ਦੋ ਦਾ, ਦੋ ਦੇ ਦੋ ਥਾਣੇ 'ਚ ਨੇ। ਸੋ ਇਸ ਲਈ ਉਹ ਕਹਿੰਦੇ ਕਿ ਭਾਰਤ ਸਰਕਾਰ ਇਸ ਨੂੰ ਗੰਭੀਰਤਾ ਨਾਲ ਲਵੇ।
ਜੀ
ਉਹ ਪਾਵਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਅਸੀਂ ਸ਼ਰਧਾ ਰੱਖਦੇ ਹਾਂ, ਜੋ ਸਾਡਾ ਅਕੀਦਾ ਹੈ, ਜਿਸ ਨੂੰ ਅਸੀਂ ਗੁਰੂ ਮੰਨਦੇ ਹਾਂ, ਉਸ ਹਵਾਲੇ ਨਾਲ ਇਸ ਚੀਜ਼ ਨੂੰ ਸਮਝੇ ਕਿ ਇੰਨੀ ਕਾਹਲ ਦਿਖਾ ਕੇ ਇਹ ਨਾ ਦਿਖਾਉਣ ਦੇ ਨੰਬਰ ਬਣਾਉਣ ਦੀ ਕੋਸ਼ਿਸ਼ ਨਾ ਕਰੇ। ਸੋ ਕਹਿੰਦੇ ਕਿ ਭਾਰਤੀ ਦੂਤਾਵਾਸ ਨਾਲ ਦੁਬਾਰਾ ਸੰਪਰਕ ਸਾਧਿਆ ਜਾਵੇ, ਉਹ ਤੋਂ ਅਪਡੇਟ ਲੈ ਲਓ, ਸਾਡੇ ਕੋਲ ਪੁਖਤਾ ਜਾਣਕਾਰੀ ਹੈ।
ਜੀ
ਸੋ ਇਸ ਲਈ ਕਿ ਇੰਨੇ ਮਤਲਬ ਕਿ ਗੰਭੀਰ ਵੀ ਨਹੀਂ ਹੋ ਸਕਦੇ ਸਾਡਾ ਸਿਸਟਮ, ਕਿ ਸਿਸਟਮ ਇੰਨੇ ਅੱਜ ਜਦੋਂ ਤੇਜ਼ੀ ਹੈ ਟੈਕਨੋਲੋਜੀ ਦਾ ਤਾਂ ਵੀ ਅਪਡੇਟ ਵੀ ਨਹੀਂ ਗਏ।
ਹੂੰ ਹੂੰ।
ਜਾਂ ਇਹ ਸਿਰਫ ਇਹ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਕਿ ਨਹੀਂ, ਸਾਰਾ ਕੁਝ ਸ਼ਾਇਦ ਸ਼ਾਂਤ ਹੋ ਜਾਊਗਾ, ਪਤਾ ਨਹੀਂ ਕਤਰ ਤੋਂ ਸੁਨੇਹਾ ਹੀ ਨਹੀਂ ਆਉਣਾ ਦੁਬਾਰਾ। ਸੋ ਇਸ ਲਈ ਪਰ ਇਹ ਜਾਣਕਾਰੀ ਬਾਹਰ ਆਈ ਹੈ ਤੇ ਸ਼੍ਰੋਮਣੀ ਕਮੇਟੀ ਨੇ ਕਿਹਾ ਕਿ ਨਹੀਂ, ਅਜੇ ਦੋ ਦੇ ਦੋ ਪਾਵਨ ਸਰੂਪ ਥਾਣੇ 'ਚ ਨੇ, ਉਹਨਾਂ ਨੂੰ ਸਿੱਖ ਸੰਗਤਾਂ ਨੂੰ ਸੌਂਪਿਆ ਜਾਵੇ, ਇਹਦੇ ਲਈ ਪਹਿਲ ਕਦਮੀ ਕਰੇ ਭਾਰਤ ਸਰਕਾਰ।
ਜੀ।